ਫਗਵਾੜਾ ਦੇ ਬੱਸ ਸਟੈਂਡ ਤੇ ਸਥਿਤ ਭਗਵਾਨ ਵਾਲਮੀਕ ਆਟੋ ਯੂਨੀਅਨ ਦੇ ਸਮੂਹ ਮੈਂਬਰਾਂ ਨੇ ਬਿਨਾਂ ਲਾਇਸੈਂਸ ਅਤੇ ਬਿਨਾਂ ਕਾਗਜ਼ ਪੱਤਰ ਵਾਲੇ ਈ ਰਿਕਸ਼ਾ ਚਾਲਕਾਂ ਤੇ ਘੱਟ ਰੇਟ ਤੇ ਸਵਾਰੀ ਲਿਜਾਉਣ ਦੇ ਗੰਭੀਰ ਦੋਸ਼ ਲਗਾਏ ਨੇ। ਇਸ ਸੰਬੰਧੀ ਸਮੂਹ ਯੂਨੀਅਨ ਮੈਂਬਰਾਂ ਨੇ ਇੱਕ ਈ ਰਿਕਸ਼ਾ ਚਾਲਕ ਨੂੰ ਬਿਨਾਂ ਲਾਇਸੈਂਸ ਅਤੇ ਬਿਨਾਂ ਕਾਗਜ਼ ਪੱਤਰ ਦੇ ਸਵਾਰੀ ਲੈ ਕੇ ਜਾਣ ਦੇ ਚੱਲਦਿਆਂ ਕਾਬੂ ਵੀ ਕੀਤਾ। ਯੂਨੀਅਨ ਆਗੂਆਂ ਨੇ ਦੱਸਿਆ ਕਿ ਇਹ ਈ ਰਿਕਸ਼ਾ ਚਾਲਕ ਯੂਨੀਅਨ ਡਰਾਈਵਰਾਂ ਨੂੰ ਝੂਠ ਬੋਲ ਕੇ ਸਵਾਰੀ ਘੱਟ ਰੇਟ ਤੇ ਲਿਜਾਂਦੇ ਨੇ, ਜਿਸ ਨਾਲ ਉਹਨਾਂ ਦੇ ਕੰਮ ਦਾ ਨੁਕਸਾਨ ਵੀ ਹੋ ਰਿਹਾ ਹੈ। ਉਹਨਾਂ ਆਖਿਆ ਕਿ ਅਗਰ ਕਿਸੇ ਵੀ ਤਰ੍ਹਾਂ ਦੀ ਕੋਈ ਵਾਰਦਾਤ ਹੁੰਦੀ ਹੈ ਜਾਂ ਫਿਰ ਸਵਾਰੀ ਦਾ ਕੋਈ ਸਮਾਨ ਆਟੋ ਵਿੱਚ ਰਹਿ ਜਾਵੇ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੈ? ਉਹਨਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਹੋ ਜਿਹੇ ਈ ਰਿਕਸ਼ਾ ਵਾਲਿਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਸਵਾਰੀ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ ਅਤੇ ਉਹਨਾਂ ਦਾ ਵੀ ਕਾਰੋਬਾਰ ਚੱਲ ਸਕੇ।
ਇਹ ਜਿਹੜੀਆਂ ਓਪਨ ਗੱਡੀਆਂ ਚੱਲਦੀਆਂ ਆ, ਇਹ ਕਈ ਵਾਰੀ ਕਸਟਮਰ ਦਾ ਸਮਾਨ ਵਿੱਚ ਰਹਿ ਜਾਂਦਾ, ਇਹ ਬਿਲਕੁਲ ਨਹੀਂ ਵਾਪਸ ਕਰਦੇ। ਉਹ ਕਸਟਮਰ ਸਿੱਧਾ ਸਾਡੇ ਸਟੈਂਡ ਤੇ ਜਾਂਦਾ ਆ। ਪਿੱਛੇ ਜੇ ਪਰਸ ਲੇਡੀਜ਼ ਦਾ ਰਹਿ ਗਿਆ ਸੀਗਾ, ਉਹਦੇ ਵਿੱਚ ਕਾਫੀ ਪੈਸੇ ਸੀ। ਉਹ ਓਪਨ ਗੱਡੀ ਦੇ ਵਿੱਚ ਬੈਠੇ ਸੀ ਤੇ ਉਹ ਲੇਡੀਜ਼ ਸਾਡੇ ਸਟੈਂਡ ਤੇ ਆਏ, ਉਹਨਾਂ ਨੇ ਸਾਨੂੰ ਸ਼ਿਕਾਇਤ ਕੀਤੀ ਵੀ ਸਾਡਾ ਪਰਸ ਨਹੀਂ ਮਿਲ ਰਿਹਾ। ਓਪਨ ਗੱਡੀ ਵਾਲੇ ਗੱਡੀ 'ਚ ਬੈਠੇ ਸੀ, ਇਸ ਕਰਕੇ ਉਹ ਪਰਸ ਮਿਲਿਆ ਹੀ ਨਹੀਂ ਲੇਡੀਜ਼ ਨੂੰ। ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਜਿਹੜੀ ਇਹ ਓਪਨ ਗੱਡੀਆਂ ਚੱਲਦੀਆਂ ਆ, ਇਹਨਾਂ ਤੇ ਨੱਥ ਪਾਈ ਜਾਵੇ ਤਾਂ ਜੋ ਜਿਹੜੀ ਸਵਾਰੀ ਆ, ਸਵਾਰੀ ਨੂੰ ਕੋਈ ਪ੍ਰੋਬਲਮ ਨਾ ਆਵੇ। ਜੇ ਸਮਾਨ ਰਹਿੰਦਾ ਤੇ ਉਹਦਾ ਵਾਪਸ ਕੀਤਾ ਜਾ ਸਕੇ।
ਇਹਨਾਂ ਕੋ ਮਤਲਬ ਕਿ ਕੋਈ ਲਾਇਸੈਂਸ ਵਗੈਰਾ ਹੈ ਜਾਂ ਕਾਗਜ਼ ਡਾਕੂਮੈਂਟਸ ਇਹਨਾਂ ਦੇ ਪੂਰੇ ਆ ਜਾਂ ਨਹੀਂ ਪੂਰੇ?
ਜਿਹੜੀ ਓਪਨ ਗੱਡੀ ਚੱਲਦੀ ਆ, ਉਹਨਾਂ ਕੋਲ ਲਾਇਸੈਂਸ ਨਹੀਂ ਹੈਗੇ, ਨਾ ਕੋਈ ਡਾਕੂਮੈਂਟ ਆ। ਇਸ ਕਰਕੇ ਜਦੋਂ ਕੋਈ ਵਾਰਦਾਤ ਹੁੰਦੀ ਆ, ਇਹ ਸਾਨੂੰ ਨਹੀਂ ਕੋਈ ਵੀ ਪਤਾ ਚੱਲਦਾ ਕਿ ਕਿਹੜਾ ਬੰਦਾ ਵਾਰਦਾਤ ਕਰ ਗਿਆ, ਕਿਹੜਾ ਸਮਾਨ ਲੈ ਗਿਆ, ਕਿਹੜਾ। ਉਹਦੇ ਵਿੱਚ ਸਵਾਰੀ ਜਿਹੜੀ ਆ, ਉਹ ਸਿੱਧੀ ਸਾਡੇ ਸਟੈਂਡਾਂ ਤੇ ਆਉਂਦੀ ਆ, ਚਾਹੇ ਸਟੈਂਡ ਸਾਡੇ ਮੰਢਾਲੀ ਵਾਲਿਆਂ ਦਾ ਆ, ਕੁਲਥਮ ਵਾਲਿਆਂ ਦਾ ਆ, ਸਾਰੇ ਜਿੰਨੇ ਵੀ ਸਟੈਂਡ ਵਾ, ਉਹ ਸਟੈਂਡਾਂ ਤੇ ਸਵਾਰੀ ਆ ਕੇ ਸ਼ਿਕਾਇਤ ਕਰਦੀ ਆ। ਸਾਨੂੰ ਇਹਦੀ ਬਹੁਤ ਪ੍ਰੋਬਲਮ ਆ।
ਇਹ ਜਿਹੜੀਆਂ ਗੱਡੀਆਂ ਵਾ, ਇਹਨਾਂ ਦੀਆਂ ਆਪਣੀਆਂ ਵਾ ਜਾਂ ਕਿਰਾਏ ਤੇ ਇਹਨਾਂ ਨੇ ਲਿੱਤੀਆਂ ਵਾ?
ਇਹ ਜ਼ਿਆਦਾਤਰ ਜਿਹੜੀ ਓਪਨ ਗੱਡੀ ਆ, ਕਿਰਾਏ ਤੇ ਆ।
ਕੋਈ ਇਹਨਾਂ ਦਾ ਕੋਈ ਮਾਲਕ ਦੇ ਨਾਲ ਕੋਈ ਗੱਲਬਾਤ ਹੋਈ ਹੋਵੇ?
ਮਾਲਕ ਨਾਲ ਇਹਨਾਂ ਦੀ ਗੱਲਬਾਤ ਨਹੀਂ ਹੁੰਦੀ, ਉਹਨੂੰ ਕਿਰਾਏ ਨਾਲ ਮਤਲਬ ਹੈ ਜੀ।
ਹਾਂਜੀ।
ਮਾਲਕ ਨੇ ਆਪਣਾ ਕਿਰਾਇਆ ਲੈਣਾ, ਇਹ ਚਾਹੇ ਜੋ ਮਰਜ਼ੀ ਕਰਨ, ਮਾਲਕ ਨੂੰ ਨਹੀਂ ਪ੍ਰੋਬਲਮ ਹੈਗੀ। ਕੀਤੀ ਜਾਵੇ।
ਦੇਖੋ, ਇਹਨਾਂ ਦੀ ਦੋ ਚਾਰ ਵਾਰੀ ਅੱਗੇ ਵੀ ਸ਼ਿਕਾਇਤਾਂ ਆਈਆਂ ਆ। ਇਸ ਲਈ ਪ੍ਰਸ਼ਾਸਨ ਨੂੰ ਆਪਾਂ ਇਹੀ ਮੰਗ ਕਰਦੇ ਆ ਕਿ ਇਹਨਾਂ ਦਾ ਜੋ ਮਸਲਾ ਹੈ, ਉਹ ਬੈਠ ਕੇ ਹੱਲ ਕੀਤਾ ਜਾਵੇ, ਕਿਉਂਕਿ ਜਿਹੜੀਆਂ ਗੱਡੀਆਂ ਇਸ ਤਰ੍ਹਾਂ ਹੀ ਚੱਲ ਰਹੀਆਂ ਆ, ਉਹਨਾਂ ਨੂੰ ਬੰਦ ਕੀਤਾ ਜਾਵੇ। ਨਾ ਕੋਈ ਉਹਨਾਂ ਕੋਲ ਡਾਕੂਮੈਂਟ ਆ, ਨਾ ਕੋਈ ਲਾਇਸੈਂਸ ਆ, ਤੇ ਇਹ ਕੱਲ ਨੂੰ ਕੋਈ ਵਾਰਦਾਤ ਹੁੰਦੀ ਹੈ ਤਾਂ ਆਪਾਂ ਕਿਸ ਨੂੰ ਜਾ ਕੇ ਕਹਿ ਸਕਦੇ ਹਾਂ ਕਿ ਕਿਸਨੇ ਵਾਰਦਾਤ ਕੀਤੀ ਆ। ਜੇ ਕਿਸੇ ਸਵਾਰੀ ਦਾ ਪਰਸ ਰਹਿ ਗਿਆ ਜਾਂ ਕੋਈ ਚੀਜ਼ ਰਹਿ ਗਈ ਆ, ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ, ਕਿਉਂਕਿ ਜਿਹੜੀ ਵੀ ਗੱਡੀ ਕੀਤੀ ਜਾਵੇ, ਸਟੈਂਡ ਤੋਂ ਲਈ ਜਾਵੇ। ਇਸ ਤਰ੍ਹਾਂ ਚੱਲਦੀਆਂ ਗੱਡੀਆਂ ਜਿਹੜੀਆਂ ਉਹ ਬੰਦ ਕੀਤੀਆਂ ਜਾਣ।
ਉਧਰ ਬਿਨਾਂ ਕਾਗਜ਼ ਪੱਤਰ ਅਤੇ ਬਿਨਾਂ ਲਾਇਸੈਂਸ ਈ ਰਿਕਸ਼ਾ ਚਲਾ ਰਹੇ ਵਿਅਕਤੀ ਨੇ ਦੱਸਿਆ ਕਿ ਉਹ ਇਹ ਈ ਰਿਕਸ਼ਾ 300 ਰੁਪਏ ਰੋਜ਼ਾਨਾ ਕਿਰਾਏ ਤੇ ਲਿਆ ਕੇ ਚਲਾਉਂਦਾ ਹੈ ਤੇ ਉਸ ਨੇ ਸਵਾਰੀ ਨਾਲ ਕੋਈ ਵੀ ਝੂਠ ਨਹੀਂ ਬੋਲਿਆ।
नहीं, मैं झूठ नहीं बोला, मैं 140 रुपये में बोला था भुआ जाने।
कहाँ जाना था?
भुआ। मैं जब मेरे को पता नहीं भुआ किधर है।
हाँ जी।
मैं चलाया, मेरे को पता ही नहीं था कि मैं यहाँ पे आया, बोला इसने।
कितनी देर से आप काम करते हो यहाँ?
मैं यहाँ पे पहले ट्रांसपोर्ट में काम करता था, दिल्ली पंजाब ट्रांसपोर्ट।
आपके पास कोई लाइसेंस वगैरह है कोई? फिर बगैर लाइसेंस से चलाते हैं आप गाड़ी? पेपर वगैरह है?
पता जिसका गाड़ी है उसको पता होगा।
ये गाड़ी आपकी है या किराए पे ली है आपने?
किराए पे।
कितना किराया, कितना?
300।
इसका मालिक कौन है?
रामपाल।
हैं?
रामपाल।
रामपाल कहाँ रहता है वो?
मैं रहता हूँ सतनाम।
हैं?
सतनामपुर।
सतनामपुर।